ਰਾਮਦਾਸ ਜੀ ਨੇ ਗੱਦੀ ਬਖਸ਼ੀ ਨਾ ਗੁਰੂ ਅਰਜਨ ਦੇਵ ਜੀ ਨੂੰ, ਤੇ ਪ੍ਰਿਥੀ ਚੰਦ ਵੱਡਾ ਸੀ, ਉਹ ਗੱਦੀ ਬਦਲੇ ਵਿਰੋਧ ਤੇ ਈਰਖਾਬਾਜ਼ੀ ਬੜੀ ਕਰਦਾ ਸੀ। ਉਸ ਸਮੇਂ ਗੁਰੂ ਅਰਜਨ ਦੇਵ ਜੀ ਦਰਬਾਰ ਸਾਹਿਬ ਸੇਵਾ 'ਚ ਰਹਿੰਦੇ ਸੀ। ਜੋ ਰਾਤ ਨੂੰ ਆਉਂਦੇ ਤੇ ਮਾਤਾ ਗੰਗਾ ਜੀ ਉਹਨਾਂ ਨੂੰ ਬਚਨ ਕਰਦੇ ਹੁੰਦੇ ਸੀ ਵੀ ਗੁਰੂ ਘਰ ਨੂੰ ਬਹੁਤ ਗਲਤ ਬੋਲਦਾ ਤੇ ਈਰਖਾਬਾਜ਼ੀ ਕਰਦਾ। ਮਹਾਰਾਜ ਜੀ ਗੱਲ ਟਾਲ ਦਿੰਦੇ ਵੀ ਆਪੇ ਹਟ ਜੇਗਾ, ਪਰ ਸਮਾਂ ਬੀਤਦਾ ਗਾ, ਨਾ ਹਟਿਆ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਕੌਤਕ ਰਚਾਇਆ, ਆਪਣੀਆਂ ਗੋਲੀਆਂ ਨੂੰ ਆਖਿਆ ਵੀ ਦੁਸ਼ਾਲਿਆਂ ਦੇ ਇਸ਼ਨਾਨ ਕਰਕੇ ਦੁਬਾਰਾ ਤੇ ਸਜਾ ਦਿਓ। ਜੋ ਸਜਾ ਤੇ ਜਦੋਂ ਸ਼ਾਮ ਨੂੰ ਲਾਹੁਣ ਲੱਗੇ ਤੇ ਗੁਰੂ ਸਾਹਿਬ ਦੀ ਭਰਜਾਈ ਕਰਮੋ ਨੇ ਗੋਲੀਆਂ ਨੂੰ ਮਿਹਣਾ ਮਾਰਿਆ ਵੀ ਇਹ ਧਨ ਦੌਲਤ ਤੇ ਸਾਡੀ ਆ, ਇਹਨਾਂ ਦਾ ਕਿਹੜਾ ਕੋਈ ਹੈਗਾ। ਉਹਨਾਂ ਮਾਤਾ ਗੰਗਾ ਨੂੰ ਜਾ ਕੇ ਬਚਨ ਕਰਤੇ ਵੀ ਦਰਾਣੀ ਤੁਹਾਡੀ ਆਹ ਗੱਲ ਆਂਹਦੀ, ਮਾਤਾ ਜੀ ਉਦਾਸ ਹੋ ਕੇ ਬੈਠ ਗਏ। ਗੁਰੂ ਅਰਜਨ ਦੇਵ ਜੀ ਮਹਿਲਾਂ 'ਚੋਂ ਸੇਵਾ 'ਚ ਰਹਿੰਦੇ ਸੀ ਦਰਬਾਰ ਸਾਹਿਬ। ਜਦੋਂ ਮਹਾਰਾਜ ਜੀ ਸ਼ਾਮਾਂ ਨੂੰ ਆਏ ਤੇ ਮਾਤਾ ਗੰਗਾ ਜੀ ਬੈਠੇ, ਉਹਨਾਂ ਪੁੱਛਿਆ, "ਗੰਗਾ ਜੀ, ਅੱਜ ਉਦਾਸ ਕਿਉਂ ਬੈਠੇ ਜੋ?" ਉਹਨਾਂ ਬਚਨ ਕੀਤੇ, "ਤੁਹਾਡੀ ਭਰਜਾਈ ਨੇ ਮਿਹਣਾ ਮਾਰਿਆ ਵੀ ਇਹ ਧਨ ਦੌਲਤ ਤੇ ਸਾਡੀ ਆ, ਇਹਨਾਂ ਦਾ ਕਿਹੜਾ ਕੋਈ ਹੈਗਾ।" ਮਾਤਾ ਗੰਗਾ ਨੇ ਗੁਰੂ ਅਰਜਨ ਦੇਵ ਜੀ ਨੂੰ ਬਚਨ ਕੀਤੇ ਵੀ ਸਾਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਉਹਨਾਂ ਬਚਨ ਕੀਤੇ ਵੀ ਪੁੱਤਰ ਦੀ ਦਾਤ ਤੁਹਾਨੂੰ ਬਾਬਾ ਬੁੱਢਾ ਜੀ ਬਖਸ਼ਣਗੇ। ਮਾਤਾ ਗੰਗਾ ਨੇ ਅਗਲੇ ਦਿਨ ਅਹਿਲਕਾਰ ਸੱਦ ਲਏ, ਗੋਲੀਆਂ ਸੱਦ ਲਈਆਂ ਤੇ ਕਈ ਪ੍ਰਕਾਰ ਦੇ ਖਾਣੇ ਤਿਆਰ ਕਰ ਲਏ। ਉਸ ਸਮੇਂ 'ਚ ਗੱਡੀਆਂ ਮੋਟਰਾਂ ਹੈ ਨਹੀਂ, ਗੱਡਿਆਂ ਤੇ ਰੱਥਾਂ ਦਾ ਸਮਾਂ ਸੀ। ਉਹ ਪਕਵਾਨ ਪੱਕੇ ਰੱਖ ਕੇ ਜੋ ਰੱਥਾਂ ਤੇ ਚਾਲੇ ਪਾਏ ਤੇ ਗੁਰੂ ਕਾ ਸਿੱਖ ਤੁਹਾਡੇ ਵਰਗਾ ਬਾਬਾ ਬੁੱਢਾ ਜੀ ਕੋਲ ਪਹਿਲੋਂ ਪਹੁੰਚ ਗਿਆ। ਉਹਨੇ ਬਚਨ ਕਰਤੇ ਵੀ ਅੱਜ ਮਾਤਾ ਗੰਗਾ ਆ ਰਹੀ ਆ। ਜਦੋਂ ਮਾਤਾ ਗੰਗਾ ਨੇੜੇ ਪਹੁੰਚੀ ਤੇ ਮਹਾਰਾਜ ਨੇ ਉੱਠ ਕੇ ਵੇਖਿਆ, ਕੱਚੇ ਰਸਤੇ ਕੱਚੀਆਂ ਡੰਡੀਆਂ ਸੀ, ਧੂੜਾਂ ਬਹੁਤ ਉੱਡਦੀਆਂ ਜਾ ਰਹੀਆਂ ਸੀ। ਜਦੋਂ ਮਾਤਾ ਨੇ ਜਾ ਕੇ ਨਮਸਕਾਰ ਕੀਤੀ ਤੇ ਬਾਬਾ ਬੁੱਢਾ ਜੀ ਨੇ ਬਚਨ ਕਰਤੇ ਵੀ ਅੱਜ ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ ਨੇ। ਜਦੋਂ ਪੁੱਤਰ ਦੇ ਵਰ ਵਾਸਤੇ ਬੇਨਤੀ ਕੀਤੀ ਤੇ ਮਹਾਰਾਜ ਨੇ ਇਨਕਾਰ ਕਰ ਦਿੱਤਾ। ਮਾਤਾ ਗੰਗਾ ਜੀ ਵਾਪਸ ਫੇਰ ਗੁਰੂ ਕੇ ਮਹਿਲ ਆ ਗਏ ਨੇ। ਗੁਰੂ ਅਰਜਨ ਦੇਵ ਜੀ ਸੇਵਾ 'ਚ ਰਹਿੰਦੇ ਸੀ। ਮਹਾਰਾਜ ਜੀ ਜਦੋਂ ਸ਼ਾਮਾਂ ਨੂੰ ਆਏ, ਉਹਨਾਂ ਪੁੱਛਿਆ, "ਗੰਗਾ ਜੀ, ਉਦਾਸ ਬੈਠੇ ਜੋ, ਪੁੱਤਰ ਦਾ ਵਰ ਲੈਣ ਗਏ ਹੋ?" ਉਹਨਾਂ ਬਚਨ ਕੀਤੇ, "ਸਾਨੂੰ ਮਹਾਰਾਜ ਨੇ ਇਨਕਾਰ ਕਰ ਦਿੱਤਾ ਪੁੱਤਰ ਦੀ ਪ੍ਰਾਪਤੀ ਤੋਂ।" ਗੁਰੂ ਅਰਜਨ ਦੇਵ ਜੀ ਨੂੰ ਸਾਰਾ ਪਤਾ ਸੀ, ਜਿੱਦਾਂ ਗਏ, ਜਿੱਦਾਂ ਵਾਪਸ ਆਏ, ਪਰ ਉਹਨਾਂ ਮਾਤਾ ਦੇ ਮੁਖ ਤੋਂ ਸੁਣਨਾ ਸੀ ਕੀ ਬੋਲਦੀ ਆ। ਉਹਨਾਂ ਮਾਤਾ ਗੰਗਾ ਨੂੰ ਪੁੱਛਿਆ, "ਤੁਸੀਂ ਗਏ ਕਿੱਦਾਂ ਹੋ?" ਮਾਤਾ ਗੰਗਾ ਨੇ ਬਚਨ ਕੀਤੇ, "ਅਸੀਂ ਖੂਬਸੂਰਤ ਤਿਆਰੀਆਂ 'ਚ ਗਏ ਹਾਂ।" ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਨੂੰ ਬਚਨ ਕੀਤੇ ਵੀ ਜਦੋਂ ਵੀ ਆਪਾਂ ਗੁਰੂ ਘਰ ਜਾਣਾ, ਉਦੋਂ ਨੀਵੇਂ ਹੋ ਕੇ ਤੇ ਨਿਮਰਤਾ ਨਾਲ ਜਾਣਾ ਤੇ ਆਪਣੇ ਹੱਥਾਂ ਨਾਲ ਜਾ ਕੇ ਸੇਵਾ ਕਰਨੀ। ਫਿਰ ਮਹਾਰਾਜ ਨੇ ਉਹਨਾਂ ਨੂੰ ਜੁਗਤੀ ਦੱਸੀ ਵੀ ਆਪਣੇ ਹੱਥਾਂ ਦੇ ਨਾਲ ਚੱਕੀ ਨਾਲ ਆਟਾ ਪੀਸੋ, ਦੁੱਧ ਨੂੰ ਜਾਗ ਲਾਓ, ਮਿੱਸੇ ਪ੍ਰਸ਼ਾਦੇ, ਅਚਾਰ, ਗੰਢਾ, ਮੱਖਣ, ਲੱਸੀ ਤਿਆਰ ਕਰਕੇ ਤੇ ਆਪਣੇ ਸਿਰ ਉੱਪਰ ਪ੍ਰਸ਼ਾਦਾ ਟਿਕਾ ਕੇ ਤੇ ਨੰਗੇ ਪੈਰੀਂ ਪੈਦਲ ਚੱਲ ਕੇ ਬਾਬਾ ਬੁੱਢਾ ਜੀ ਕੋਲ ਜਾਓ। ਫਿਰ ਮਾਤਾ ਗੰਗਾ ਨੇ ਇਦਾਂ ਕੀਤਾ, ਆਪਣੇ ਹੱਥਾਂ ਨਾਲ ਚੱਕੀ ਨਾਲ ਆਟਾ ਪੀਸਿਆ, ਦੁੱਧ ਨੂੰ ਜਾਗ ਲਾਈ, ਲੱਸੀ, ਮੱਖਣ, ਦਹੀਂ ਬਣਾਇਆ, ਪ੍ਰਸ਼ਾਦਾ ਤਿਆਰ ਕੀਤਾ। ਫਿਰ ਆਪਣੇ ਸਿਰ ਤੇ ਟਿਕਾ ਕੇ ਨੰਗੇ ਪੈਰੀਂ ਪੈਦਲ ਚੱਲ ਕੇ ਜਦੋਂ ਪਹੁੰਚੇ ਤੇ ਬਾਬਾ ਬੁੱਢਾ ਜੀ ਦੂਰੋਂ ਵੇਖ ਕੇ ਤੇ ਬਹੁਤ ਖੁਸ਼ ਹੋਏ। ਜਦੋਂ ਬਿਲਕੁਲ ਨੇੜੇ ਪਹੁੰਚੇ ਤੇ ਬਾਬਾ ਬੁੱਢਾ ਨੇ ਫਲਾਂਗ ਤੋਂ ਆਪ ਪ੍ਰਸ਼ਾਦਾ ਲਾਹ ਕੇ ਜਦੋਂ ਚੌਂਕੜਾ ਲਾ ਕੇ ਛਕਣ ਲੱਗੇ, ਉਹਨਾਂ ਗੰਢਾ ਭੰਨਿਆ ਤੇ ਉਹਨਾਂ ਬਚਨ ਕੀਤੇ ਵੀ ਉਹ ਬਲੀਦਾਨ ਯੋਧਾ ਆਏਗਾ ਜਿਹੜਾ ਤੁਰਕਾਂ ਦਾ ਨਾਸ ਕਰੇਗਾ ਤੇ ਗੰਢੇ ਵਾਂਗੂ ਦੁਸ਼ਟਾਂ ਦੇ ਸਿਰ ਭੰਨੇਗਾ। ਮਾਤਾ ਗੰਗਾ ਜੀ ਵਰ ਲਿਖ ਕੇ ਫੇਰ ਗੁਰੂ ਕੇ ਮਹਿਲ ਚਲ ਗਏ ਨੇ। ਪ੍ਰਿਥੀ ਚੰਦ ਤੇ ਕਰਮੋ ਸ਼ੁਰੂ ਤੋਂ ਗੱਦੀ ਦੀ ਖਾਰ ਖਾਂਦੇ ਵੀ ਅਸੀਂ ਘਰ 'ਚ ਵੱਡੇ ਆਂ, ਗੱਦੀ ਸਾਨੂੰ ਚਾਹੀਦੀ ਆ। 2-3 ਮਹੀਨੇ ਪੈ ਗਏ ਤੇ ਕਰਮੋ ਨੂੰ ਪਤਾ ਲੱਗ ਗਿਆ ਵੀ ਬਾਲ ਦੀ ਪ੍ਰਾਪਤੀ ਹੁੰਦੀ ਜਾਂਦੀ ਆ। ਘਰ 'ਚ ਈਰਖਾਬਾਜ਼ੀ ਤੇ ਲੜਾਈ ਝਗੜਾ ਬਹੁਤ ਜ਼ਿਆਦਾ ਚੱਲਣ ਲੱਗ ਪਿਆ। ਫੇਰ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਤੇ ਗੁਰੂ ਕੇ ਸਿੱਖ ਸੇਵਕ ਜਿੰਨੇ ਵੀ ਨਾਲ ਰਹਿੰਦੇ, ਉਹ ਚਾਲੇ ਪਾ ਕੇ ਇੱਥੇ ਵਡਾਲੀ ਆਏ। ਪਹਿਲੋਂ ਪਿੰਡ ਦਾ ਨਾਂ ਵਡਾਲੀ ਸੀ, ਜਿੱਥੋਂ ਮਹਾਰਾਜ ਜੀ ਆ ਗਏ, ਫਿਰ ਗੁਰੂ ਕੀ ਵਡਾਲੀ ਰੱਖਿਆ ਗਿਆ। ਜਿੱਥੇ ਭੋਰਾ ਸਾਹਿਬ ਬਣਿਆ, ਇੱਥੇ ਗੁਰੂ ਕੇ ਸਿੱਖ ਦਾ ਘਰ ਸੀ, ਗੁਰੂ ਅਰਜਨ ਦੇਵ ਜੀ ਦਾ ਸੇਵਕ ਸੀ। ਮਹਾਰਾਜ ਨੇ ਆਖਿਆ, "ਇਹ ਘਰ ਸਾਨੂੰ ਦੇ ਦਿਓ।" ਉਹਨਾਂ ਆਖਿਆ, "ਲਓ ਜੀ, ਤੁਹਾਡਾ ਸਾਰਾ ਕੁਝ ਆ।" ਇੱਥੇ ਫਿਰ ਮਾਤਾ ਜੀ ਦਾ ਆਸਣ ਲਾਇਆ ਗਿਆ। ਮਹਾਰਾਜ ਜੀ ਆਪ ਸੇਵਾ 'ਚ ਰਹਿੰਦੇ। ਜਦੋਂ ਮਹਾਰਾਜ ਦੇ ਜਨਮ ਦਾ ਸਮਾਂ ਪੂਰਾ, ਜਨਮ ਹੋਇਆ ਤੇ ਬਹੁਤ ਖੁਸ਼ੀ ਮਨਾਈ ਗਈ। ਸੰਗਤਾਂ ਨੇ ਬੇਨਤੀ ਕੀਤੀ, "ਮਹਾਰਾਜ ਜੀ, ਇੱਥੇ ਜਲ ਦੀ ਬੜੀ ਕਮੀ ਆ।" ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਪਹਿਲੋਂ ਇੱਕ ਖੂਹ ਲਗਾਇਆ, ਉਹਦਾ ਸੰਗਤਾਂ ਵੀ ਜਲ ਛਕਦੀਆਂ, ਉਸ ਸਮੇਂ ਖੇਤਾਂ ਨੂੰ ਜਾਂਦਾ ਰਿਹਾ। ਬਾਅਦ ਜਦੋਂ 2-3 ਮਹੀਨੇ ਪਾ ਕੇ ਪ੍ਰਿਥੀ ਚੰਦ ਤੇ ਕਰਮੋ ਨੂੰ ਪਤਾ ਲੱਗ ਗਿਆ, ਫਿਰ ਉਹਨਾਂ ਗੁਰੂ ਕੀ ਵਡਾਲੀ ਆਣ ਕੇ ਤੇ ਪਹਿਲੋਂ ਇੱਥੋਂ ਦਾਈ ਲੱਭੀ ਆ ਵੀ ਦਾਈ ਕਿਹੜੀ ਬਾਲ ਨੂੰ ਸਾਂਭਦੀ ਆ। ਉਹਨੂੰ ਧਨ ਦੌਲਤ ਦਾ ਲਾਲਚ ਦਿੱਤਾ, ਜੋ ਲਾਲਚ 'ਚ ਆ ਗਈ ਤੇ ਪ੍ਰਿਥੀ ਚੰਦ ਨੇ ਉਹਦੇ ਦੁੱਧ ਵਾਲੇ ਥਾਂ ਨੂੰ ਜ਼ਹਿਰ ਲਾ ਕੇ ਭੇਜਿਆ। ਉਹਨੇ ਘਰ ਆਣ ਕੇ ਮਹਾਰਾਜ ਦੇ ਇਕੱਤਰ ਬਾਲ ਨੂੰ ਆਪਣੀ ਗੋਦ ਚੁੱਕ ਕੇ ਜਦੋਂ ਪਾਸੇ ਕਰਕੇ ਦੁੱਧ ਚੁੰਘਾਉਣਾ ਕੀਤਾ, ਉਹ ਜ਼ਹਿਰ ਉਹਦੇ ਹੀ ਸਰੀਰ ਨੂੰ ਚੜ੍ਹ ਗਿਆ। ਉਹ ਪਾਪਣ ਜੀਵਨ ਸਮਰੱਥ ਹੋ ਗਈ ਆ। ਗੁਰੂ ਅਰਜਨ ਦੇਵ ਜੀ ਨੇ ਫੇਰ ਉਹਦਾ ਉਧਾਰ ਕਰ ਦਿੱਤਾ। ਉੱਥੇ ਥੱਲੇ ਲਿਖਿਆ, "ਜੋਤੀ ਦੇਹ ਧਾਰੀ ਨਿਕਲੀ ਸ਼ਕਲ ਨੂੰ, ਸੱਚਖੰਡ ਨੂੰ ਪ੍ਰਦਾਨ ਕਰ ਦਿਓ।" ਉਹਨਾਂ ਆਪਣੇ ਭਰਾ ਦਾ ਦੋਸ਼ ਕੱਢਿਆ ਵੀ ਦੋਸ਼ੀ ਉਹ ਆ ਜਿਹੜਾ ਗੱਦੀ ਭਾਲਦਾ, ਇਹ ਲਾਲਚ ਨੂੰ ਆਈ ਆ। ਫਿਰ ਇਹ ਨਹੀਂ ਚਾਰਾ ਚੱਲਿਆ, ਬ੍ਰਾਹਮਣ ਵੀ ਗੁਰੂ ਸਾਹਿਬ ਦੇ ਘਰੇ ਆਉਂਦਾ ਜਾਂਦਾ ਸੀ, ਰਹਿੰਦਾ ਵੀ। ਪ੍ਰਿਥੀ ਚੰਦ ਨੇ ਉਹਨੂੰ ਆਖਿਆ ਵੀ ਤੈਨੂੰ ਮੋਹਰਾਂ ਦੀਆਂ ਥੈਲੀਆਂ ਤੈਨੂੰ ਮੂੰਹੋਂ ਮੰਗਿਆ ਦਿਆਂਗੇ ਤੇ ਆਪਾਂ ਬਾਲ ਨੂੰ ਕਿਸੇ ਤਰ੍ਹਾਂ ਮਾਰੀਏ। ਜੋ ਬ੍ਰਾਹਮਣ ਲਾਲਚ ਚ ਆ ਗਿਆ ਤੇ ਪ੍ਰਿਥੀ ਚੰਦ ਨੇ ਪੁੱਛਿਆ, "ਤੂੰ ਬਾਲ ਨੂੰ ਕੁਝ ਛਕਾਉਣਾ ਹੈ?" ਇਹਨੇ ਬਚਨ ਕੀਤੇ ਵੀ ਦਹੀਂ ਛਕਾਉਣਾ ਹੈ। ਪ੍ਰਿਥੀ ਚੰਦ ਨੇ ਆਖਿਆ ਵੀ ਆਪਾਂ ਦਹੀਂ 'ਚ ਜ਼ਹਿਰ ਘੋਲ ਦਿੰਨੇ ਆਂ ਤੇ ਤੈਨੂੰ ਦਿੰਦੇ, ਤੇ ਜਾ ਕੇ ਛਕਾ ਦੇ, ਬਾਲ ਨਿਆਣਾ ਆਪੇ ਮਰ ਜਾਏਗਾ। ਜਦੋਂ ਬਾਲ ਨੂੰ ਦਹੀਂ ਛਕਾਉਣ ਦੀ ਕੋਸ਼ਿਸ਼ ਕੀਤੀ, ਬਾਲ ਨੇ ਨਾਂਹ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਲਾਗੇ, ਉਹਨਾਂ ਆਗਿਆ ਕਰਤੀ, ਦਹੀਂ ਕੁੱਤੇ ਅੱਗੇ ਰੱਖ ਦਿਓ। ਕੁੱਤਾ ਖਾਂਦਿਆਂ ਸਾਰ ਹੀ ਮਰ ਗਿਆ। ਮਹਾਰਾਜ ਨੇ ਆਖਿਆ, ਕੁੱਤੇ ਨੂੰ ਜਨਮ ਮਰਨ ਦੇ ਗੇੜਾਂ ਚੋਂ ਛੁਟਕਾਰਾ ਪਾ ਦਿਓ। ਫਿਰ ਇਹ ਨਹੀਂ ਚਾਰਾ ਚੱਲਿਆ। ਫਿਰ ਉਹਨਾਂ ਉਹ ਸਪੇਰਾ ਲੱਭ ਕੇ ਲਿਆਂਦਾ ਸਭ ਤੋਂ ਜ਼ਹਿਰੀਲੇ ਸੱਪਾਂ ਵਾਲਾ। ਉਹਨੂੰ ਵੀ ਬਹੁਤ ਜ਼ਿਆਦਾ ਲਾਲਚ ਦਿੱਤਾ ਤੇ ਉਹਨੇ ਬਹੁਤ ਜ਼ਹਿਰੀਲਾ ਸੱਪ ਸੁੱਟਿਆ। ਬਾਲ ਗੁਰੂ ਹਰਗੋਬਿੰਦ ਪਾਤਸ਼ਾਹ ਖੇਡ ਰਹੇ ਨੇ। ਉਹਨਾਂ ਫੜ ਕੇ ਸੱਪ ਸਿਰ ਤੋਂ ਤੇ ਮਰੋੜ ਕੇ ਹੀ ਮਾਰ ਦਿੱਤਾ ਤੇ ਮਾਤਾ ਗੰਗਾ ਜੀ ਦੇਖ ਕੇ ਦੌੜੇ ਆਏ ਆ ਤੇ ਮਾਤਾ ਜੀ ਘਬਰਾ ਗਏ ਆ ਵੀ ਇਹ ਕੀ ਕੌਤਕ ਹੋ ਰਿਹਾ। ਗੁਰੂ ਅਰਜਨ ਦੇਵ ਜੀ ਬਚਨ ਕਰਦੇ ਵੀ ਜੋ ਕਰ ਰਿਹਾ ਪ੍ਰਿਥੀ ਚੰਦ ਤੇ ਕਰਮੋ ਹੀ ਕਰਦੇ ਨੇ। ਵਾਹਿਗੁਰੂ ਜੀ, ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਨਮ ਹੋਇਆ। ਬਹੁਤ ਕਰਮਾਂ ਭਾਗਾਂ ਵਾਲੇ ਜੀ ਜੋ ਕਰੋ ਦਰਸ਼ਨ। ਵਾਹਿਗੁਰੂ ਕਿਰਪਾ ਕਰੇ, ਮਹਾਰਾਜ ਚੜ੍ਹਦੀ ਕਲਾ ਕਰੇ ਤੇ ਬੱਚਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ ਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ੇ ਤੇ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।